ਆਪਣੀ ਇੰਡਸਟਰੀ ਨੂੰ ਵਾਕਿਆ ਦੇ ਵਿੱਚ ਇਦਾਂ ਦੇ ਕਨਸੈਪਟਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ।
ਤੇ ਵਧੀਆ ਗੱਲ ਆ ਜੇ ਸਾਰਿਆਂ ਨੂੰ ਇਦਾਂ ਲੱਗਦਾ ਕਿ ਇਹ ਫਿਲਮ ਬੈਟਰ ਆ, ਡਿਫਰੈਂਟ ਆ, ਤੇ ਇਦਾਂ ਦੀ ਫਿਲਮ ਚਾਹੀਦੀ ਸੀ।
ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਜਿੰਨੀਆਂ ਫਿਲਮਾਂ ਦੇਖੀਆਂ ਨੇ ਨਾ, ਸਭ ਤੋਂ ਅਲੱਗ ਫਿਲਮ ਸੀਗੀ। ਅੱਜ ਇਹਨੇ ਹਸਾਇਆ ਵੀ ਹੈ, ਇਹਨੇ ਰਵਾਇਆ ਵੀ ਹੈ। ਮੇਰੇ ਆਸ-ਪਾਸ ਲੋਕ ਹੱਸੇ ਵੀ ਹੈ, ਰੋਏ ਵੀ ਹੈ। ਮੈਂ ਖੁਦ ਵੀ ਇਹ ਚੀਜ਼ਾਂ ਫੀਲ ਕੀਤੀਆਂ ਨੇ ਐਂਡ ਮੈਨੂੰ ਲੱਗਦਾ ਕਿ ਡਿਜ਼ਰਵ ਕਰਦੀ ਸੀ ਆਪਣੀ ਇੰਡਸਟਰੀ ਔਰ ਵੇਟ ਸੀਗੀ ਸਾਨੂੰ। ਸਬਜੈਕਟ ਬਣਾਉਣ 'ਚ ਕਿੰਨਾ ਕੁ ਟਾਈਮ ਲੱਗਿਆ? ਮੈਂ ਸੁਣਿਆ ਕਿ Shehnaaz ਨੇ ਦੱਸਿਆ ਬਹੁਤ ਲੰਬਾ ਟਾਈਮ ਲਿਆ ਤੁਸੀਂ, ਲੇਕਿਨ you just nailed it.
ਪਿਛਲੇ ਸਾਲ ਮਾਰਚ 'ਚ ਅਸੀਂ ਲੱਗੇ ਸੀ ਲਿਖਣ ਤੇ I think ਡੇਢ ਅਠਾਰਾਂ ਉੱਨੀ ਮਹੀਨੇ ਹੋ ਗਏ। ਮੈਂ ਪਿੱਛੇ ਜਿਹੇ ਪੋਸਟ ਵੀ ਪਾਈ ਸੀ। ਮੈਂ ਜੇ ਲਿਖਦਾ ਪਿਆ ਤਾਂ ਮੈਨੂੰ ਪਤਾ ਬਣਾਉਣੀ ਵੀ ਮੈਂ ਹੀ ਹੈ ਤੇ ਇੱਕ ਦਿਨ ਇਹ ਸਕਰੀਨ ਤੇ ਦੇਖਣੀ ਵੀ ਮੈਂ ਹੈ। ਤੇ ਮੈਨੂੰ ਹੁੰਦਾ ਯਾਰ ਇੱਥੇ ਆ ਆ ਕਮੀ ਹੈਗੀ ਹੈ ਤਾਂ ਮੈਨੂੰ ਦੂਰ ਕਰ ਲਓ। ਮੈਨੂੰ ਜਿੰਨਾ ਜ਼ਿਆਦਾ ਟਾਈਮ ਲੱਗ ਮਿਲਦਾ, ਮੈਂ ਓਨਾ ਬੈਟਰ ਵੀ ਕਰ ਪਾਉਂਦਾ ਤੇ ਮੈਂ ਓਨਾ ਖੁਸ਼ ਵੀ ਹੁੰਦਾ।
ਵਧਾਈ ਦੇ ਪਾਤਰ ਹੋ ਤੁਸੀਂ, ਬਹੁਤ ਸੋਹਣੀ ਫਿਲਮ ਹੈ ਔਰ ਮੈਨੂੰ ਲੱਗਦਾ ਹੈ ਕਿ ਆਪਣੀ ਇੰਡਸਟਰੀ ਨੂੰ ਵਾਕਿਆ ਦੇ ਵਿੱਚ ਇਦਾਂ ਦੇ ਕਨਸੈਪਟਸ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ।
I think ਜੇ ਤੁਸੀਂ, ਮੈਨੂੰ ਲੱਗਦਾ ਵੀ ਤੁਸੀਂ ਓਨੈਸਟਲੀ ਕਹਿ ਰਹੇ ਹੋ, ਬਾਕੀ ਆਡੀਅੰਸ ਦੇਖ ਲੂਗੀ ਹੁਣ ਥੋੜੇ ਦਿਨ ਚ। ਤੇ ਵਧੀਆ ਗੱਲ ਆ ਜੇ ਸਾਰਿਆਂ ਨੂੰ ਇਦਾਂ ਲੱਗਦਾ ਕਿ ਇਹ ਫਿਲਮ ਬੈਟਰ ਆ, ਡਿਫਰੈਂਟ ਆ, ਤੇ ਇਦਾਂ ਦੀ ਫਿਲਮ ਚਾਹੀਦੀ ਸੀ।
ਮੈਨੂੰ ਲੱਗਦਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਜਿੰਨੀਆਂ ਫਿਲਮਾਂ ਦੇਖੀਆਂ ਨੇ ਨਾ, ਸਭ ਤੋਂ ਅਲੱਗ ਫਿਲਮ ਸੀਗੀ। ਅੱਜ ਇਹਨੇ ਹਸਾਇਆ ਵੀ ਹੈ, ਇਹਨੇ ਰਵਾਇਆ ਵੀ ਹੈ। ਮੇਰੇ ਆਸ-ਪਾਸ ਲੋਕ ਹੱਸੇ ਵੀ ਹੈ, ਰੋਏ ਵੀ ਹੈ। ਮੈਂ ਖੁਦ ਵੀ ਇਹ ਚੀਜ਼ਾਂ ਫੀਲ ਕੀਤੀਆਂ ਨੇ ਐਂਡ ਮੈਨੂੰ ਲੱਗਦਾ ਕਿ ਡਿਜ਼ਰਵ ਕਰਦੀ ਸੀ ਆਪਣੀ ਇੰਡਸਟਰੀ ਔਰ ਵੇਟ ਸੀਗੀ ਸਾਨੂੰ।
ਨਹੀਂ, thank you so much, thank you so much.
So subject ਬਣਾਉਣ 'ਚ ਕਿੰਨਾ ਕੁ ਟਾਈਮ ਲੱਗਿਆ? ਮੈਂ ਸੁਣਿਆ ਕਿ Shehnaaz ਨੇ ਦੱਸਿਆ ਬਹੁਤ ਲੰਬਾ ਟਾਈਮ ਲਿਆ ਤੁਸੀਂ, ਲੇਕਿਨ you just nailed it.
ਮੈਂ ਨਾ ਮੈਂ ਪਿਛਲੇ ਸਾਲ ਮਾਰਚ 'ਚ ਅਸੀਂ ਲੱਗੇ ਸੀ ਲਿਖਣ ਤੇ I think ਡੇਢ ਅਠਾਰਾਂ ਉੱਨੀ ਮਹੀਨੇ ਹੋ ਗਏ। ਮੈਂ ਪਿੱਛੇ ਜਿਹੇ ਪੋਸਟ ਵੀ ਪਾਈ ਸੀ ਤੇ ਮੈਨੂੰ ਲੱਗਦਾ ਇੰਨਾ ਕੁ ਟਾਈਮ ਚਾਹੀਦਾ। ਮੈਨੂੰ ਪ੍ਰੋਬਲਮ ਇਹ ਹੁੰਦੀ ਹੈ ਕਿ ਜਿੱਦਾਂ ਮੈਂ ਹੁਣ ਇੱਕ ਅੱਗੇ ਫਿਲਮ ਸ਼ੁਰੂ ਕਰਨੀ ਆ ਤੇ ਪ੍ਰੋਡਿਊਸਰ ਨੂੰ ਜ਼ਿਆਦਾ ਕਾਹਲੀ ਹੁੰਦੀ, ਤੇ ਮੈਨੂੰ ਲੱਗਦਾ ਹੁੰਦਾ ਕਿ ਹਜੇ, ਕਿਉਂਕਿ ਮੈਂ ਜੇ ਲਿਖਦਾ ਪਿਆ ਤਾਂ ਮੈਨੂੰ ਪਤਾ ਬਣਾਉਣੀ ਵੀ ਮੈਂ ਹੀ ਹੈ ਤੇ ਇੱਕ ਦਿਨ ਇਹ ਸਕਰੀਨ ਤੇ ਦੇਖਣੀ ਵੀ ਮੈਂ ਹੈ। ਤੇ ਮੈਨੂੰ ਹੁੰਦਾ ਯਾਰ ਇੱਥੇ ਆ ਆ ਕਮੀ ਹੈਗੀ ਹੈ ਤਾਂ ਮੈਨੂੰ ਦੂਰ ਕਰ ਲਓ। ਮੈਨੂੰ ਜਿੰਨਾ ਜ਼ਿਆਦਾ ਟਾਈਮ ਲੱਗ ਮਿਲਦਾ, ਮੈਂ ਓਨਾ ਬੈਟਰ ਵੀ ਕਰ ਪਾਉਂਦਾ ਤੇ ਮੈਂ ਓਨਾ ਖੁਸ਼ ਵੀ ਹੁੰਦਾ।
ਬਹੁਤ ਸੋਹਣਾ ਡਿਜ਼ਾਈਨ ਕੀਤਾ, ਕਿਹੜੀ ਕਿਹੜੀ ਚੀਜ਼ ਦੀ ਤਾਰੀਫ ਕਰੀਏ? ਐਕਚੁਅਲੀ ਤੁਹਾਨੂੰ ਮੈਂ ਦੱਸ ਰਹੀ ਕਿਉਂਕਿ Shehnaaz ਦੀ ਕਾਸਟਿਊਮ ਤੇ ਬਹੁਤ ਸੋਹਣਾ ਵਰਕ ਹੋਇਆ। Shehnaaz ਦੇ Shehnaaz ਦੀ you know designing ਜਿਵੇਂ ਕੀਤੀ ਤੁਸੀਂ, ਡਾਇਲੌਗਸ ਦੀ ਬਹੁਤ ਸੋਹਣੀ ਸੀਗੀ। ਸੋ ਕੱਲੇ ਕੱਲੇ ਨੂੰ ਤੁਸੀਂ ਇੰਨਾ ਸੋਹਣਾ ਸ਼ਿੰਗਾਰਿਆ ਨਾ ਸਕਰੀਨ ਤੇ ਵੀ ਵੀ ਜਸਟ ਇੰਜੋਇਡ। ਤੇ Shehnaaz ਨੇ ਤੁਹਾਡੇ ਨਾਲ ਹੀ ਫਿਲਮ ਕਰਨੀ ਚਾਹੀਏ, ਇਹਦੇ ਲਈ ਤੁਸੀਂ ਕਿੰਨੇ ਕੁ Blessed ਹੋ?
ਮੈਨੂੰ ਮੈਨੂੰ ਨਾ Shehnaaz ਕਿਤੋਂ ਨਾ ਕਿਤੋਂ ਮੈਨੂੰ ਮੈਸੇਜ ਮਿਲ ਜਾਂਦਾ ਸੀ ਵੀ Shehnaaz ਨੂੰ ਅਸੀਂ ਮਿਲੇ ਆ ਤੇ ਉਹ ਕਹਿੰਦੀ ਹੈ ਵੀ ਅਮਰਜੀਤ ਨੂੰ ਕਹਾਣੀ ਦੇ ਦਿਓ, ਉਹ ਕਰੂਗਾ ਤਾਂ ਮੈਂ ਕਰ ਲਊ। ਤੇ ਇੱਕ ਕਿਤੇ ਨਾ ਕਿਤੇ ਨਾ ਬੈਕ ਇਨ ਦਾ ਮਾਈਂਡ ਤੁਹਾਡੇ ਤੇ ਇੱਕ ਲੋਡ ਹੁੰਦਾ, ਪ੍ਰੈਸ਼ਰ ਹੁੰਦਾ ਕਿ ਯਾਰ ਉਹ ਉਹ ਕੁੜੀ ਵੇਟ ਕਰਦੀ ਜਾਂ ਕਹਿੰਦੀ ਆ ਵਾਰ-ਵਾਰ। ਸੋ ਮੈਨੂੰ ਮੈਂ ਕਰਨੀ ਸੀ ਫਿਲਮ ਤਾਂ ਚਲੋ ਅਸੀਂ ਵਧੀਆ ਸਟੋਰੀ ਦਾ ਵੇਟ ਕਰਦੇ ਪਏ ਸੀ।
ਸੋ Shehnaaz, ਕਿਉਂਕਿ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਉਹਨੂੰ ਆਲ ਓਵਰ ਇੰਡੀਆ ਚੋਂ ਬਿਗ ਬਾਸ ਤੋਂ ਬਾਅਦ, ਹੈ ਨਾ, ਇੱਕ ਇੱਕ ਡ੍ਰੀਮ ਆ ਹਰ ਕਿਸੇ ਦਾ ਅੱਜ ਦੇ ਟਾਈਮ ਤੇ Shehnaaz ਨਾਲ ਕੰਮ ਕਰਨ ਦਾ। ਆਪਣੀ ਇੰਡਸਟਰੀ ਦੇ ਵਿੱਚੋਂ ਵਾਪਸ ਆ ਕੇ ਉਹਨਾਂ ਨੇ ਫਸਟ ਸਟੈਪ ਤੁਹਾਨੂੰ ਦਿੱਤਾ ਹੈ, ਹੈ ਨਾ, you are lucky enough. ਤੇ ਸਾਰੀ ਕਾਸਟ ਨੇ ਬਹੁਤ ਸੋਹਣਾ ਕੰਮ ਕੀਤਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਇਸ ਚੀਜ਼ ਨੂੰ ਹੰਢਾਇਆ ਆਪਣੇ ਤੇ ਤੁਸੀਂ ਮਹਿਸੂਸ ਕੀਤੀਆਂ ਸੀ ਚੀਜ਼ਾਂ ਇਹ ਵਾਲੀਆਂ?
ਦੇਖੋ, ਮੈਂ ਨਾ Shehnaaz ਦੇ ਨਾ ਬੱਚਿਆਂ ਵਰਗਾ ਸੁਭਾਅ ਹੈ, I think ਤਾਂ ਹੀ ਸਾਰੇ ਲੋਕ ਉਹਨੂੰ ਪਿਆਰ ਕਰਦੇ ਆ। ਸੋ ਅਸੀਂ ਤਾਂ ਚਲੋ ਸਾਡੀ ਐਸੋਸੀਏਸ਼ਨ ਬਹੁਤ ਪੁਰਾਣੀ ਆ, ਤੇ ਮੈਂ ਪਹਿਲਾਂ ਵੀ ਕਿਹਾ ਸੀ ਵੀ Shehnaaz ਮੇਰੇ ਲਈ ਤਾਂ ਲੱਕੀ ਆ ਜਾਂ ਮੈਂ Shehnaaz ਲਈ ਲੱਕੀ ਆ। ਅਸੀਂ ਮੈਂ ਪਹਿਲੀ ਫਿਲਮ ਕੀਤੀ ਸੀ ਕਾਲਾ ਸ਼ਾਹ ਕਾਲਾ, ਉਹਦੇ ਵਿੱਚ Shehnaaz ਸੀ, ਉਹ ਸੁਪਰ ਹਿੱਟ ਗਈ। ਫਿਰ ਅਸੀਂ ਹੌਸਲਾ ਰੱਖ ਕੀਤੀ, ਉਹ ਵੀ ਸੁਪਰ ਹਿੱਟ ਗਈ। ਤੇ ਹੁਣ ਬਾਬਾ ਜਾਣਦਾ ਹਨਾ ਵੀ ਆਹ ਹੁਣ ਅਸੀਂ ਇਕੱਠਿਆਂ ਕੀਤੇ ਤਾਂ ਫਿਲਮ ਸੋਹਣੀ ਬਣੀ ਆ।
ਇੱਕ ਇੱਕ ਕੰਫਰਟ ਜ਼ੋਨ ਸਮਝਦੇ ਹੋ ਤੁਸੀਂ ਇਸ ਚੀਜ਼ ਨੂੰ, ਜਾਂ ਫਿਰ ਕਿ ਬਸ ਅਗਰ ਕੰਮ Shehnaaz ਨੇ ਕਰਨਾ, ਕਿਉਂਕਿ ਹਮੇਸ਼ਾ ਤੁਹਾਡਾ ਨਾਮ ਲੈਂਦੇ ਹੋ, ਤੁਹਾਡੇ ਨਾਲ ਹੀ ਕੰਮ ਕੀਤਾ Shehnaaz ਨੇ?
ਨਹੀਂ ਨਹੀਂ ਮੈਂ ਕੰਫਰਟ, ਹਾਂ Shehnaaz, ਮੈਂ ਅਸੀਂ ਦੇਖੋ Shehnaaz ਸਾਰਿਆਂ ਨਾਲ ਹੀ ਕੰਫਰਟ ਹੈ, ਮੈਂ ਵੀ ਸਾਰਿਆਂ ਨਾਲ ਕੰਫਰਟ ਹਾਂ, ਬਟ ਸਾਡੀ ਐਸੋਸੀਏਸ਼ਨ ਵਧੀਆ ਐਜ ਏ ਫਰੈਂਡਲੀ ਵੀ ਆ, ਅਸੀਂ ਕਹਿ ਵੀ ਲੈਂਦੇ ਇੱਕ ਦੂਜੇ ਨੂੰ ਸਭ ਕੁਝ। ਸੋ
ਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਾਂਦੇ ਜਾਂਦੇ ਆਪਣੀ ਇੰਨੀ ਸੋਹਣੀ ਫਿਲਮ ਦੇ ਬਾਰੇ?
ਮੈਂ ਇਹੀ ਕਹੂੰਗਾ ਵੀ ਫਿਲਮ ਤਾਂ ਇਹੀ ਨੇ ਬਣਾਤੀ ਆ, ਹੁਣ ਤੁਸੀਂ ਸਾਰੇ ਜਾਣੇ ਜਾ ਕੇ ਦੇਖੋ ਹਨਾ। ਤੇ ਜੇ ਤੁਹਾਨੂੰ ਮੇਰੇ ਕੋਲ ਐਵੇਂ ਦਾ ਕੋਈ ਸ਼ਬਦ ਨਹੀਂ ਜਿਹਨਾਂ ਤੁਹਾਨੂੰ ਟਰਸਟ ਹੋ ਜਾਏ ਯਾਰ ਫਿਲਮ ਸੱਚੀ ਮੁੱਚੀ ਵਧੀਆ ਹਨਾ। ਤੁਸੀਂ ਹੁਣ ਦੂਜੇ- ਅ, ਤੁਸੀਂ ਸਾਰੇ ਕਹਿ ਹੀ ਰਹੇ ਕਿ ਫਿਲਮ ਵਧੀਆ, thank you so much.
ਬਹੁਤ ਸੋਹਣੀ ਹੈ। Wish you good luck. Thank you ਜੀ, thank you.